ਇੱਕ ਨੌਜਵਾਨ ਜਿਸ ਨੂੰ ਕਿ ਜਿਸ ਦੀ ਧੌਣ ਦੇ ਮਣਕੇ ਤੋੜ ਦਿੱਤੇ ਗਏ, ਪਿੰਡ ਦੇ ਹੀ ਵਿਅਕਤੀਆਂ ਵੱਲੋਂ ਲੜਾਈ ਕੀਤੀ ਗਈ ਅਤੇ ਇਸ ਨੌਜਵਾਨ ਤੇ ਹਮਲਾ ਕਰਕੇ ਇਸ ਵਿਅਕਤੀ ਦੀ ਧੌਣ ਦੇ ਮਣਕੇ ਜਿਹੜੇ ਤੋੜ ਦਿੱਤੇ ਗਏ ਨੇ। ਪਿਛਲੇ ਲੰਮ ਕਾਫੀ ਦਿਨਾਂ ਤੋਂ ਜਿਹੜਾ ਪਰਿਵਾਰ ਹੈ ਇਨਸਾਫ ਲਈ ਦਰ-ਦਰ ਦੀਆਂ ਠੋਕਰਾਂ ਖਾ ਰਿਹਾ ਤੇ ਅੱਜ ਡੀਐਸਪੀ ਗੋਇੰਦਵਾਲ ਸਾਹਿਬ ਦੇ ਦਫ਼ਤਰ ਦੇ ਅੱਗੇ ਪਰਿਵਾਰ ਵੱਲੋਂ ਧਰਨਾ ਦਿੱਤਾ ਗਿਆ ਹੈ।
ਉਹਨਾਂ ਤੇ ਉਹਨਾਂ ਗੱਲਬਾਤ ਹੋਈ, ਨਿੱਕੇ ਨਿੱਕੇ ਬੱਚੇ ਸੀ ਛੋਟੇ ਛੋਟੇ, ਤੇ ਇਹ ਕਾਰਨ ਇਹ ਇਹਨਾਂ ਬੱਚਿਆਂ ਨੂੰ ਡੱਕਿਆ, ਆਪਦੇ ਬੱਚੇ ਸੀ, ਉਹਨਾਂ ਦੇ ਨਾਲ ਕੋਈ ਨਹੀਂ ਸਾਡੀ ਕੋਈ ਗੱਲਬਾਤ। ਆਪਦੇ ਬੱਚਿਆਂ ਨੂੰ ਡੱਕਣ ਡਿਆ। ਉਹਨੇ ਸਮਝਿਆ ਉਹਦੇ ਪਿਓ ਦਾ ਬਲਵਿੰਦਰ ਸਿੰਘ, ਉਹਦੇ ਰਾਦਾ ਖਣੀ ਮੈਨੂੰ ਮੇਰੇ ਖਣੀ ਪਿਓ ਨੂੰ ਗਾਲਾਂ ਕੱਢਦਾ। ਜਦੋਂ ਉੱਥੋਂ ਘਰ ਵਾਪਸ ਮੁੜਨ ਲੱਗਾ ਵਾ, ਉਦੋਂ ਉਹਨਾਂ ਨੇ ਚੌਂ ਨੌਜਵਾਨਾਂ ਨੇ ਸੱਟਾਂ ਮਾਰਤੀਆਂ। ਹੁਣ ਜਿਹੜੇ ਦੋ ਦੋ ਜਿਹੜੇ ਜਿਹਨਾਂ ਸੱਟਾਂ ਮਾਰੀਆਂ, ਉਹਨਾਂ ਨੂੰ ਕੱਢੀ ਜਾਂਦੇ ਆ ਉਹਨਾਂ ਨੂੰ।
ਕੀ ਇਹ ਤੁਹਾਡੇ ਕਹਿਣ ਦਾ ਮਤਲਬ ਕਿ ਉਹਨਾਂ ਤੇ ਕਾਰਵਾਈ ਨਹੀਂ ਕਰ ਰਹੇ, ਇਸ ਕਰਕੇ ਉਹਦਾ ਉਹਨਾਂ ਦਾ ਨਾਮ ਬਾਹਰ ਕੱਢੀ ਜਾ ਰਿਹਾ?
ਹਾਂਜੀ, ਹੁਣ ਆਂਦੇ ਉਦਣ ਅਸੀਂ ਉਦਣ ਹੀ ਨਾਂ ਲਿਖਾਇਆ ਵਾ, ਆਂਦੇ ਨਹੀਂ ਉਹਨਾਂ ਦਾ ਨਾਂ ਹੀ ਨਹੀਂ ਆ। ਹਾਂਜੀ।
ਤਾਂ ਹੁਣ ਅੱਜ ਤੁਸੀਂ ਇੱਥੇ ਧਰਨੇ ਤੇ ਬੈਠੇ ਹੋ, ਕਿੰਨਾ ਦੇਰ ਹੋ ਗਿਆ ਤੁਹਾਨੂੰ ਧਰਨੇ ਤੇ ਬੈਠੇ ਤੇ ਕੋਈ ਅਧਿਕਾਰੀ ਆਣ ਕੇ ਤੁਹਾਨੂੰ ਮਿਲਿਆ ਹੋਵੇ ਜਾਂ ਤੁਹਾਨੂੰ ਕੋਈ ਭਰੋਸਾ ਦਿੱਤਾ ਹੋਵੇ?
ਨਹੀਂ, ਸਾਨੂੰ ਅਜੇ ਤਾਂ ਕੋਈ ਭਰੋਸਾ ਨਹੀਂ ਦਿੱਤਾ ਜੀ।
ਕੀਤੀ ਹੈਗੀ ਸਰ, ਡੀਐਸਪੀ ਗੋਇੰਦਵਾਲ ਸਾਹਿਬ ਦੇ ਨਾ ਮੂਹਰੇ ਸਵੇਰ ਤੋਂ ਧਰਨਾ ਲੱਗਾ ਹੋਇਆ ਹੈ। ਇੱਕ ਨੌਜਵਾਨ ਹੈ, ਉਸਦੀ ਧੌਣ ਦੇ ਮਣਕੇ ਤੋੜੇ ਗਏ ਨੇ ਕਈ ਕੁਝ ਵਿਅਕਤੀਆਂ ਵੱਲੋਂ, ਪਰ ਉਹਨਾਂ ਦਾ ਕਹਿਣਾ ਹੈ ਕਿ ਕਾਰਵਾਈ ਪੁਲਿਸ ਵੱਲੋਂ ਕੋਈ ਨਹੀਂ ਕੀਤੀ।
ਦਫ਼ਤਰ ਆ ਕੇ ਮਿਲੋ।
ਹਾਂਜੀ।
ਤਾਂ ਫੋਨ ਤੇ ਸਾਰੀ ਗੱਲਾਂ ਪੁੱਛੋਗੇ? ਡਿਟੇਲ 'ਚ ਕੇਸ ਹੈਗਾ ਇਹ।
ਸੋ ਸਰ, ਡੀਐਸਪੀ ਡੀਐਸਪੀ ਸਾਹਿਬ ਨਾਲ ਰਾਬਤਾ ਕਰਨ ਦੀ ਕੋਸ਼ਿਸ਼ ਕੀਤੀ ਗਈ, ਉਹ ਹੈਗੇ ਨਹੀਂ ਸਰ ਇੱਥੇ ਸਵੇਰ ਦੇ ਆਏ ਨਹੀਂ।
ਡੀਐਸਪੀ ਸਾਹਿਬ ਕੰਮ ਕਰ ਰਹੇ ਜੀ।
Punjabi lok channel ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਰਵੀ ਖਹਿਰਾ। ਸੋ ਸੱਤਾ ਤੇ ਆਉਣ ਤੋਂ ਪਹਿਲਾਂ ਭਗਵੰਤ ਸਿੰਘ ਮਾਨ ਵੱਲੋਂ ਇੱਕ ਲੋਕਾਂ ਨੂੰ ਆਸ ਦਵਾਈ ਗਈ ਕਿ ਜਦੋਂ ਸਾਡੀ ਸਰਕਾਰ ਆਵੇਗੀ ਕਿਸੇ ਨੂੰ ਧਰਨਾ ਨਹੀਂ ਲਾਉਣਾ ਪਵੇਗਾ, ਹਰੇਕ ਵਿਅਕਤੀ ਨੂੰ ਇਨਸਾਫ ਦਿੱਤਾ ਜਾਵੇਗਾ। ਪਰ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰ ਤਸਵੀਰਾਂ ਸਾਂਝੀਆਂ ਕੀਤੀਆਂ ਜਾਣ ਕਿ ਇੱਕ ਨੌਜਵਾਨ ਜਿਸ ਨੂੰ ਕਿ ਜਿਸ ਦੀ ਧੌਣ ਦੇ ਮਣਕੇ ਤੋੜ ਦਿੱਤੇ ਗਏ, ਪਿੰਡ ਦੇ ਹੀ ਵਿਅਕਤੀਆਂ ਵੱਲੋਂ ਲੜਾਈ ਕੀਤੀ ਗਈ ਅਤੇ ਇਸ ਨੌਜਵਾਨ ਤੇ ਹਮਲਾ ਕਰਕੇ ਇਸ ਵਿਅਕਤੀ ਦੀ ਧੌਣ ਦੇ ਮਣਕੇ ਜਿਹੜੇ ਤੋੜ ਦਿੱਤੇ ਗਏ ਨੇ। ਪਿਛਲੇ ਲੰਮ ਕਾਫੀ ਦਿਨਾਂ ਤੋਂ ਜਿਹੜਾ ਪਰਿਵਾਰ ਹੈ ਇਨਸਾਫ ਲਈ ਦਰ-ਦਰ ਦੀਆਂ ਠੋਕਰਾਂ ਖਾ ਰਿਹਾ ਤੇ ਅੱਜ ਡੀਐਸਪੀ ਗੋਇੰਦਵਾਲ ਸਾਹਿਬ ਦੇ ਦਫ਼ਤਰ ਦੇ ਅੱਗੇ ਪਰਿਵਾਰ ਵੱਲੋਂ ਧਰਨਾ ਦਿੱਤਾ ਗਿਆ ਹੈ। ਤਾਂ ਤਸਵੀਰਾਂ ਵਿੱਚ ਤੁਸੀਂ ਦੇਖ ਰਹੇ ਹੋ ਕਿ ਮੇਰੇ ਪਿੱਛੇ ਡੀਐਸਪੀ ਗੋਇੰਦਵਾਲ ਸਾਹਿਬ ਦਾ ਦਫ਼ਤਰ ਹੈ, ਜਿੱਥੇ ਕਿ ਪਰਿਵਾਰਕ ਮੈਂਬਰ ਕੁਝ ਜਥੇਬੰਦੀਆਂ ਦੇ ਨਾਲ ਧਰਨੇ ਤੇ ਬੈਠੇ ਨੇ। ਤਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਪਰਿਵਾਰਕ ਮੈਂਬਰਾਂ ਨਾਲ, ਆਖਿਰ ਕੀ ਮਾਮਲਾ ਹੋਇਆ, ਕਿਸ ਦੇ ਨਾਲ ਲੜਾਈ ਹੋਈ, ਤਾਂ ਹੁਣ ਇਹ ਇਸ ਨੌਜਵਾਨ ਨੂੰ ਲੈ ਕੇ ਇਦਾਂ ਦਰ-ਦਰ ਭਟਕ ਰਹੇ ਨੇ, ਇਨਸਾਫ ਮੰਗ ਰਹੇ ਨੇ। ਤਾਂ ਬਾਪੂ ਜੀ ਮੌਜੂਦ ਨੇ। ਹਾਂਜੀ ਬਾਪੂ ਜੀ, ਕੀ ਨਾਮ ਹੈ ਤੁਹਾਡਾ ਜੀ?
ਨਰਵੈਲ ਸਿੰਘ ਜੀ।
ਅੱਛਾ, ਨਰਵੈਲ ਸਿੰਘ ਜੀ, ਇਹ ਜੋ ਨੌਜਵਾਨ ਮੰਜੇ ਤੇ ਪਿਆ ਏ, ਇਹ ਤੁਹਾਡਾ ਪੁੱਤਰ ਹੈ ਜੀ?
ਹਾਂਜੀ, ਮੇਰਾ ਪੁੱਤਰ ਆ ਜੀ।
ਇਹ ਬਾਪੂ ਜੀ, ਕੀ ਗੱਲਬਾਤ ਹੋਈ ਏ? ਇਸ ਦੀ ਧੌਣ ਤੇ ਦੱਸਿਆ ਜਾ ਰਿਹਾ ਕਿ ਇਹਦੇ ਮਣਕੇ ਟੁੱਟ ਗਏ, ਕਿਸ ਨਾਲ ਲੜਾਈ ਹੋਈ, ਕੀ ਗੱਲਬਾਤ ਹੋਈ, ਸਾਰੀ ਦੱਸੋ ਜੀ।
ਇਹ ਨਿੱਕੇ ਨਿੱਕੇ ਬੱਚੇ ਸੀ, ਉਹਨਾਂ ਤੇ ਉਹਨਾਂ ਗੱਲਬਾਤ ਹੋਈ, ਨਿੱਕੇ ਨਿੱਕੇ ਬੱਚੇ ਸੀ ਛੋਟੇ ਛੋਟੇ, ਤੇ ਇਹ ਕਾਰਨ ਇਹ ਇਹਨੇ ਬੱਚਿਆਂ ਨੂੰ ਡੱਕਿਆ, ਆਪਦੇ ਬੱਚੇ ਸੀ, ਉਹਨਾਂ ਦੇ ਨਾਲ ਕੋਈ ਨਹੀਂ ਸਾਡੀ ਕੋਈ ਗੱਲਬਾਤ, ਆਪਦੇ ਬੱਚਿਆਂ ਨੂੰ ਡੱਕਣ ਡਿਆ। ਉਹਨੇ ਸਮਝਿਆ ਉਹਦੇ ਪਿਓ ਦਾ ਨਾਮ ਬਲਵਿੰਦਰ ਸਿੰਘ, ਉਹਦੇ ਰਾਦਾ ਖਨੀ ਮੈਨੂੰ ਮੇਰੇ ਖਨੀ ਪਿਓ ਨੂੰ ਗਾਲਾਂ ਕੱਢਦਾ। ਜਦੋਂ ਉੱਥੋਂ ਘਰ ਵਾਪਸ ਮੁੜਨ ਲੱਗਾ ਵਾ, ਉਦੋਂ ਉਹਨਾਂ ਨੇ ਚੌਂ ਨੌਜਵਾਨਾਂ ਨੇ ਸੱਟਾਂ ਮਾਰਤੀਆਂ। ਵਿੱਕੀ ਨੇ ਸੱਟਾਂ ਮਾਰੀਆਂ, ਇੱਕ ਕੁਲਦੀਪ ਸਿੰਘ ਆ ਤੇ ਇੱਕ ਹੈਗਾ ਵਾ ਆਪਣਾ ਅਨਮੋਲ ਸਿੰਘ, ਇੱਕ ਗੁਰਪ੍ਰੀਤ ਸਿੰਘ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹੁਣ ਜਿਹੜੇ ਦੋ ਦੋ ਜਿਹੜੇ ਜਿਹਨਾਂ ਸੱਟਾਂ ਮਾਰੀਆਂ, ਉਹਨਾਂ ਨੂੰ ਕੱਢੀ ਜਾਂਦੇ ਆ ਉਹਨਾਂ ਨੂੰ।
ਕੀ ਇਹ ਤੁਹਾਡੇ ਕਹਿਣ ਦਾ ਮਤਲਬ ਕਿ ਉਹਨਾਂ ਤੇ ਕਾਰਵਾਈ ਨਹੀਂ ਕਰ ਰਹੇ, ਇਸ ਕਰਕੇ ਉਹਦਾ ਉਹਨਾਂ ਦਾ ਨਾਮ ਬਾਹਰ ਕੱਢੀ ਜਾ ਰਿਹਾ?
ਹਾਂਜੀ, ਹੁਣ ਆਂਦੇ ਉੱਦਣ ਅਸੀਂ ਉੱਦਣ ਹੀ ਨਾਂ ਲਿਖਾਇਆ ਵਾ, ਆਂਦੇ ਨਹੀਂ ਉਹਨਾਂ ਦਾ ਨਾਂ ਹੀ ਨਹੀਂ ਆ। ਹੁਣ ਫੇਰ ਸਾਨੂੰ ਆਂਦੇ ਆ, ਹੁਣ ਗੁਰਪ੍ਰੀਤ ਸਿੰਘ ਤੇ ਵੀ ਦੂਜਾ ਮਰਾ ਵੀ ਉਹਦਾ ਭਰਾ ਹੀ ਆ, ਉਹਦੇ ਤੇ ਕਰ ਲਓ। ਜਿਹੜੇ ਮੁੰਡੇ ਸੱਟਾਂ ਮਾਰੀਆਂ ਉਹਦਾ ਫੇਰ ਨਾਂ ਉਹਦਾ ਵੀ ਲਿਖਿਆ ਵਾ। ਉਹ ਕਹਿੰਦੇ ਆ ਵੀ ਕੋਈ ਨਹੀਂ, ਉਹਦਾ ਭਰਾ ਹੀ ਆ, ਇਸ ਤਰ੍ਹਾਂ ਕਹਿੰਦੇ ਆ।
ਅੱਛਾ, ਮਤਲਬ ਦੋਸ਼ੀ ਨੂੰ ਛੱਡ ਕੇ ਉਹਦੇ ਭਰਾ ਤੇ ਪਰਚਾ ਦਰਜ ਕਰ ਦਿੱਤਾ ਗਿਆ।
ਛੱਡ ਕੇ, ਹਾਂਜੀ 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 ਹਾਂਜੀ।
ਠੀਕ ਹੈ। ਅੱਛਾ ਬਾਪੂ ਜੀ, ਇਹ ਤੁਹਾਡਾ ਪੁੱਤਰ, ਇਹਦਾ ਨਾਮ ਕੀ ਹੈ ਤਾਂ ਇਹ ਕੰਮਕਾਰ ਕੀ ਕਰਦਾ ਹੈ?
ਇਹ ਮਜ਼ਦੂਰੀ ਕਰਦਾ ਜੀ।
ਅੱਛਾ ਜੀ।
ਹਾਂਜੀ।
ਇਹ ਵਿਆਹ ਹੈ ਜੀ?
ਵਿਆਹ ਜੀ।
ਠੀਕ ਹੈ ਜੀ। ਕੀ
ਦੋ ਬ ਦੋ ਬੱਚੇ ਆ ਜੀ, ਲੜਕੇ ਆ ਦੋਵੇਂ।
ਠੀਕ ਹੈ ਜੀ।
ਹਾਂਜੀ।
ਤਾਂ ਹੁਣ ਅੱਜ ਤੁਸੀਂ ਇੱਥੇ ਧਰਨੇ ਤੇ ਬੈਠੇ ਹੋ, ਕਿੰਨਾ ਦੇਰ ਹੋ ਗਿਆ ਤੁਹਾਨੂੰ ਧਰਨੇ ਤੇ ਬੈਠੇ ਤੇ ਕੋਈ ਅਧਿਕਾਰੀ ਆਣ ਕੇ ਤੁਹਾਨੂੰ ਮਿਲਿਆ ਹੋਵੇ ਜਾਂ ਤੁਹਾਨੂੰ ਕੋਈ ਭਰੋਸਾ ਦਿੱਤਾ ਹੋਵੇ?
ਨਹੀਂ, ਸਾਨੂੰ ਅਜੇ ਤਾਂ ਕੋਈ ਭਰੋਸਾ ਨਹੀਂ ਦਿੱਤਾ ਜੀ।
ਅੱਛਾ ਜੀ।
ਹਾਂਜੀ।
ਕੀ ਮੰਗ ਕਰਦੇ ਹੋ?
ਅਸੀਂ ਤਾਂ ਮੰਗ ਇਨਸਾਫ ਦੀ ਕਰਦੇ ਹਾਂ ਵੀ ਸਾਨੂੰ ਇਨਸਾਫ ਦਿਵਾਇਆ ਜਾਵੇ।
ਸੋ ਇਹ ਬਜ਼ੁਰਗ ਬਾਪੂ ਹੈ, ਅੱਖਾਂ ਨਮ ਨੇ ਕਿਉਂਕਿ ਨੌਜਵਾਨ ਪੁੱਤਰ ਮੰਜੇ ਤੇ ਪਿਆ ਹੈ, ਧੌਣ ਦੇ ਮਣਕੇ ਟੁੱਟ ਚੁੱਕੇ ਨੇ। ਲ- ਹੁਣ ਵਿਚਾਰਾ ਲੱਗਦਾ ਹੈ ਕਿ ਉਹ ਕੰਮਕਾਰ ਵੀ ਨਹੀਂ ਕਰ ਪਾਏਗਾ। ਤਾਂ ਜਥੇਬੰਦੀਆਂ ਨੌਜਵਾਨ ਦੇ ਹੱਕ ਵਿੱਚ ਪੁੱਜੀਆਂ ਨੇ ਪਰਿਵਾਰਕ ਮੈਂਬਰ ਦੇ ਨਾਲ। ਹਾਂਜੀ, ਕਿਹੜੀ ਜਥੇਬੰਦੀ ਹੈ, ਕੀ ਕਹੋਗੇ? ਅੱਜ ਤੁਸੀਂ ਸਵੇਰ ਤੋਂ ਪ੍ਰੋਟੈਸਟ ਕਰ ਰਹੇ ਹੋ, ਕੀ ਕਹਿਣਾ ਚਾਹੋਗੇ?
ਮੈਂ ਜੀ ਜਮਹੂਰੀ ਕਿਸਾਨ ਸਭਾ ਸਾਡੀ ਪੰਜਾਬ, ਮੇਰਾ ਨਾਮ ਮਨਜੀਤ ਸਿੰਘ ਬੱਗੂ, ਪਿੰਡ ਕੋਟ ਮੁਹੰਮਦ ਖਾਂ, ਮੈਂ ਜ਼ਿਲ੍ਹਾ ਪ੍ਰਧਾਨ ਹਾਂ ਜਮਹੂਰੀ ਕਿਸਾਨ ਸਭਾ ਦਾ। ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਵੇਖੋ, ਜਿਹੜੀ ਸਰਕਾਰ ਬੜੀ ਲੰਬਰਦਾਰ ਬਣ ਕੇ ਆਈ ਵੀ ਲੋਕਾਂ ਨਾਲ ਧੱਕੇਸ਼ਾਹੀਆਂ ਨਹੀਂ ਹੋਣੀਆਂ, ਇਹ ਸਰੇਆਮ ਇੱਕ ਨਹੀਂ ਧੱਕੇਸ਼ਾਹੀ ਤੁਸੀਂ ਵੇਖੋਗੇ, ਇਹਨਾਂ ਨਾਲ ਧੱਕੇਸ਼ਾਹੀ ਹੋਈ ਤੇ ਦੂਜੇ ਬੰਨਿਓ ਆਮ ਪਾਰਟੀ ਦੇ ਲੀਡਰ ਆ, ਇੱਕ ਉਹ ਮੁੰਡਾ ਵੇਖ ਰਹੇ ਉਹਦੀ ਬਾਂਹ ਵੱਢੀ ਆ, ਉਹ ਵੀ ਆਮ ਪਾਰਟੀ ਦੇ ਬੰਦੇ ਆ ਤੇ ਦੂ- ਉਹਨਾਂ ਆਪਣਾ ਘਰ ਭੰਨ ਕੇ ਉਹ ਹਸਪਤਾਲ ਪਏ, ਉਹਨਾਂ ਨੂੰ ਉੱਥੇ ਜਾ ਕੇ ਤੇ ਪਰਚਾ ਦਰਜ ਕਰਤਾ। ਇੱਕ ਇਸੇ ਤਰ੍ਹਾਂ ਹੀ ਆ ਸ਼ੰਕਰ ਸਿੰਘ, ਪ- ਉਹਦੀ ਘਰ ਵਾਲੀ ਦੇ ਸੱਟਾਂ ਲਾਤੀਆਂ। ਇਹ ਜਿੰਨੇ ਕੁ ਇੱਥੇ ਬੈਠੇ ਆ ਸਾਰੇ ਪੀੜਤ ਬੈਠੇ ਆ ਤੇ ਤਾਂ ਡਿਪਟੀ ਦੇ ਬੈਠੇ ਆ। ਇਹ ਸਾਰੇ ਹੀ ਜਿਹੜੇ ਮਸਲੇ ਡਿਪਟੀ ਦੇ ਧਿਆਨ ਚ ਲਿਆਣ ਕੇ ਅੱਜ ਤੁਹਾਡੇ ਮਸਲੇ ਹੱਲ ਹੋ ਜਾਂਦੇ, ਕੱਲ੍ਹ ਹੋ ਜਾਂਦੇ ਆ, ਕੋਈ ਮਸਲਾ ਹੱਲ ਨਹੀਂ ਹੋਇਆ ਤੇ ਅਸੀਂ ਤਾਂ ਡਿਪਟੀ ਦੇ ਬੈਠੇ ਆ ਵੀ ਨਸ਼ਾ ਸ਼ਰੇਆਮ ਵਿਕ ਰਿਹਾ, ਲੋਕਾਂ ਦੀਆਂ ਲੁੱਟਾਂ ਖੋਹਾਂ ਰਹੀਆਂ, ਲੋਕਾਂ ਦੇ ਹੱਥ ਵੱਢੇ ਜਾ ਰਹੇ ਆ ਲੁੱਟਾਂ ਖੋਹਾਂ ਵਾਲੇ, ਇੱਥੋਂ ਤਾਈਂ ਘਰਾਂ ਤਾਈਂ ਆ। ਸਾਡਾ ਸੋਨੂ ਆ ਅ, ਆਪਣਾ ਪੱਤਰਕਾਰ, ਉਹਦੇ ਘਰੋਂ ਮੋਬਾਈਲ ਲੈ ਗਏ ਆ। ਇਹ ਇਸ ਤਰ੍ਹਾਂ ਦੀਆਂ ਸਾਰੀਆਂ ਘਟਨਾ ਨੂੰ ਵੇਖ ਕੇ ਐ ਜਾਪਦਾ ਵੀ ਪੁਲਿਸ ਜਿਹੜੀ ਆ ਦੋਸ਼ੀਆਂ ਦੇ ਨਾਲ, ਗੁੰਡਿਆਂ ਦੇ ਨਾਲ ਮਿਲੀ ਹੋਈ ਆ ਤੇ ਨਾਲ ਹੀ ਸਾਡਾ ਹਲਕੇ ਦਾ ਐਮ ਐਲ ਏ ਮਿਲਿਆ ਆ ਜਿਹੜਾ ਕਹਿੰਦਾ ਕਾਰਵਾਈ ਨਾ ਕਰਿਓ।
ਜੀ, ਗੱਲ ਕਰ ਰਹੇ ਹੋ ਤੁਸੀਂ ਕਿ ਇਹ ਮੁੱਦਾ ਜਿਹੜਾ ਹੈ ਡੀਐਸਪੀ ਸਾਹਿਬ ਕੋਲ ਹੈਗਾ, ਉਹਨਾਂ ਦੇ ਧਿਆਨ 'ਚ ਕਾਫੀ ਲੰਮੇ ਸਮੇਂ ਤੋਂ, ਪਰ ਕਾਰਵਾਈ ਨਹੀਂ ਹੋ ਰਹੀ। ਕਿਤੇ ਨਾ ਕਿਤੇ ਸੱਤਾਧਰ ਪਾਰਟੀ ਦਾ ਕਹਿ ਰਹੇ ਹੋ ਕਿ ਜਿਹੜੇ ਹਮਲਾਵਰ ਨੇ ਉਹ ਸੱਤਾਧਰ ਪਾਰਟੀ ਦੇ ਨਾਲ ਸੰਬੰਧ ਰੱਖਦੇ ਨੇ, ਤਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਕਿਹਾ ਗਿਆ ਸੀ ਕਿ ਜਦੋਂ ਸਰਕਾਰ ਆਵੇਗੀ ਤਾਂ ਮੈਂ ਮੁੱਖ ਮੰਤਰੀ ਹੋਵਾਂਗਾ ਤਾਂ ਲੋਕਾਂ ਦੇ ਧਰਨੇ ਖਤਮ ਕਰ ਦਿੱਤੇ ਜਾਣਗੇ, ਇਨਸਾਫ ਹਰੇਕ ਨੂੰ ਮਿਲੇਗਾ। ਸੋ ਕੀ ਕਹਿਣਾ ਚਾਹੋਗੇ?
ਵੇਖੋ, ਇਨਸਾਫ ਤੇ ਤੁਸੀਂ ਵੇਖ ਹੀ ਰਹੇ ਜੋ, ਜਿੱਦਣ ਇਹ ਸਰਕਾਰ ਆਈ ਸੀ ਨਾ, ਪਹਿਲੇ ਦਿਨ ਹੀ ਸਾਡੇ ਐਮ ਐਲ ਨੇ ਮੁੰਡੇ ਪਿੰਡ ਨਸ਼ਹਿਰ ਛੱਬੀ ਬਣਾਤੀ। ਅਸੀਂ ਮੁੜ ਕੇ ਘੇਰਨਾ ਸੀ ਤੇ ਫੇਰ ਸਾਡਾ ਕ੍ਰੋਸ ਕੇਸ ਅਸਲ ਕੁੱਟਿਆ ਉਹਨਾਂ ਨੂੰ ਹੀ ਤੇ ਛੱਬੀ ਸਾਡੇ ਤੇ ਨਜਾਇਜ਼ ਬਣਾਤੀ। ਅੱਜ ਵੇਖ ਰਹੇ ਜੋ ਤੁਸੀਂ ਇਸ ਨੌਜਵਾਨ ਨੂੰ ਕੁੱਟਿਆ ਤੇ ਉਹਦੇ ਮਣਕੇ ਤੋੜ ਦਿੱਤੇ ਆ ਤੇ ਕਹਿੰਦੇ ਕਾਰਵਾਈ ਨਾ ਕਰਿਓ। ਇਸੇ ਤਰ੍ਹਾਂ ਉਹ ਪਿੱਦੀ ਦਾ ਨੌਜਵਾਨ ਬੈਠਾ, ਪਿੱਦੀ ਦੇ ਸਰਪੰਚ ਨੇ ਗੋਲੀਆਂ ਚਲਾਈਆਂ ਉਹਨਾਂ ਤੇ, ਉਲਟਾ ਉਹਨੂੰ ਚੁੱਕ ਕੇ ਅੰਦਰ ਕਰ ਦਿੱਤਾ ਗਿਆ, ਕੋਈ ਕਾਰਵਾਈ ਨਹੀਂ। ਅੱਜ ਇਹ ਪੀੜਤ ਹੀ ਬੈਠੇ ਆ। ਇਹ ਸਰਕਾਰ ਦੀ ਤੁਸੀਂ ਵੇਖ ਰਹੇ ਹੋ ਤੇ ਲੋਕਾਂ ਤਾਈਂ ਆਵਾਜ਼ ਪਹੁੰਚਾਇਓ ਵੀ ਜਿਹੜਾ ਭਗਵੰਤ ਮਾਨ ਮੁੱਖ ਮੰਤਰੀ ਕਹਿੰਦਾ ਲੋਕਾਂ ਦੀ ਸਰਕਾਰ ਆ, ਇਹ ਗੁੰਡਿਆਂ ਦੀ ਸਰਕਾਰ ਹੋ ਗਈ, ਇਹ ਲੋਕਾਂ ਦੀ ਸਰਕਾਰ ਨਹੀਂ। ਲੋਕਾਂ ਨਾਲ ਧੱਕੇਸ਼ਾਹੀਆਂ ਹੁੰਦੀਆਂ, ਲੋਕਾਂ ਨਾਲ ਦੂਜੀਆਂ ਸਰਕਾਰਾਂ ਨੂੰ ਧੱਕੇਸ਼ਾਹੀਆਂ ਵੱਧ ਗਈਆਂ। ਕਹਿੰਦੇ ਆਮ ਪਾਰਟੀ ਦਾ ਬੰਦਾ ਇਹਨੂੰ ਗ੍ਰਿਫਤਾਰ ਨਹੀਂ ਕਰਨਾ। ਡਿਪਟੀ ਜਿਹੜਾ ਬਿਲਕੁਲ ਉਹਨਾਂ ਦੇ ਕਹਿਣ ਤੇ ਚੱਲ ਰਿਹਾ, ਨਹੀਂ ਤੇ ਡਿਪਟੀ ਦੀ ਪੋਸਟ ਇੱਕ ਜ਼ਿੰਮੇਵਾਰ ਪੋਸਟ ਹੁੰਦੀ ਆ। ਜਦੋਂ ਐਸ ਐਚ ਓ ਨਾਲ ਸੁਣੇ ਤੇ ਡਿਪਟੀ ਕੋ ਆਈਦਾ। ਹਾਰ ਕੇ ਸਾਨੂੰ ਅੱਜ ਬੜੇ ਦੁੱਖ ਨਾਲ ਕਹਿਣਾ ਪੈਂਦਾ, ਤੁਸੀਂ ਵੇਖੋ ਉਸ ਬਾਪ ਦੇ, ਉਸ ਭੈਣ ਦੇ ਕੀ ਬੀਤਦੀ ਹੋਊ ਜਿਨ੍ਹਾਂ ਦੇ ਘਰ ਇਹ ਨੌਜਵਾਨ ਪਿਆ, ਪੀਜੀਆਈ ਤੋਂ ਜਵਾਬ ਮਿਲਿਆ ਨੂੰ, ਤੇ ਉਹ ਜਿਹੜਾ ਬੰਦਾ ਮੁੱਕ ਜਾਂਦਾ ਤੇ ਮੁੱਕ ਗਿਆ ਤੇ ਉਸ ਜਿਹੜੀ ਆ ਛੁੱਟ ਗਿਆ, ਤੇ ਆਹ ਜਿਹੜਾ ਵਾ ਇਹ ਰੋਜ਼ ਦਾ ਉਹਨਾਂ ਦੇ ਭਾਰਾ ਮੁੱਕਦਾ ਉਹਨਾਂ ਦੇ ਅੱਖਾਂ ਦੇ ਅਗਾੜੀ। ਆਪ ਜਦੋਂ ਰੋਟੀ ਪਾਣੀ ਖਾਂਦੇ, ਕੋਈ ਖਾਂਦਾ ਨਹੀਂ, ਤੇ ਉਹਨਾਂ ਨੂੰ ਇਹਨਾਂ ਇਹ ਜਿਹੜੀਆਂ ਤਕਲੀਫਾਂ ਇਹਦੀਆਂ ਉਹ ਉਹ ਸਮਝ ਸਕਦੇ ਆ, ਇਹ ਲੋਕ ਨਹੀਂ ਸਮਝ ਸਕਦੇ। ਜੇ ਇਹਨਾਂ ਦਾ ਕਿਤੇ ਇਸ ਤਰ੍ਹਾਂ ਹੋਇਆ ਹੋਵੇ ਤੇ ਇਹਨਾਂ ਨੂੰ ਪਤਾ ਲੱਗੇ ਵੀ ਇਹਦੀ ਕੀ ਤਕਲੀਫ ਕੀ ਇਹਨਾਂ ਦੀ।
ਸੋ ਇਹ ਸਨ ਆਗੂ ਨੇ, ਇਹਨਾਂ ਵੱਲੋਂ ਜਿਹੜਾ ਕਿ ਪੀੜਤ ਪਰਿਵਾਰ ਦੇ ਹੱਕ ਵਿੱਚ ਧਰਨਾ ਦਿੱਤਾ ਗਿਆ। ਤਾਂ ਬਾਪੂ ਜੀ, ਉਹਨਾਂ ਵੱਲੋਂ ਦੱਸਿਆ ਗਿਆ ਕਿ ਜਵਾਬ ਮਿਲ ਚੁੱਕਾ ਹੈ ਪੀਜੀਆਈ ਤੋਂ, ਤੇ ਇਹ ਦਿਹਾੜੀ ਮਜ਼ਦੂਰੀ ਕਰਦੇ ਹੋ, ਇਹ ਬਾਈ ਦਾ ਇਲਾਜ ਫਿਰ ਕਿੱਦਾਂ ਕਿੱਥੋਂ ਕਰਵਾਇਆ, ਹੁਣ ਤੱਕ ਕਿਵੇਂ ਹੋਇਆ?
ਅਸੀਂ ਕੈਰੋਂ ਖੜਿਆ ਜੀ, ਕੈਰੋਂ ਹਸਪਤਾਲ, ਉੱਥੋਂ ਤੋਂ ਫਿਰ ਅਸੀਂ ਖੜਿਆ ਵਾ ਤਰਨ ਤਾਰਨ, ਤਰਨ ਤਾਰਨ ਵਾਲਿਆਂ ਨੇ ਜਵਾਬ ਦੇ ਦਿੱਤਾ। ਫੇਰ ਖੜਿਆ ਵਾ ਅੰਮ੍ਰਿਤਸਰ, ਅੰਮ੍ਰਿਤਸਰ ਵਾਲਿਆਂ ਨੇ ਪੰਜ ਸੱਤ ਦਿਨ ਰੱਖਿਆ ਵਾ, ਉਹਨਾਂ ਵੀ ਜਵਾਬ ਦੇ ਦਿੱਤਾ, ਉਹ ਕਹਿੰਦੇ ਚੰਡੀਗੜ੍ਹ ਲੈ ਕੇ ਜਾਓ। ਹੁਣ ਹੁਣ ਕੀ ਕਰੀਏ ਅਸੀਂ, ਚੰਡੀਗੜ੍ਹ ਕਿਵੇਂ ਖੜ ਸਕਦੇ?
ਤੇ ਕੀ ਮੰਗ ਕਰਦੇ ਹੋ?
ਮੰਗ ਤਾਂ ਅਸੀਂ ਇਨਸਾਫ ਦੀ ਮੰਗ ਕਰਦੇ ਹਾਂ।
ਸੋ ਇਹ ਬਾਪ ਹੈ ਜਿਸ ਵੱਲੋਂ ਇਨਸਾਫ ਦੀ ਮੰਗ ਕੀਤੀ ਜਾਂਦੀ। ਤਸਵੀਰਾਂ ਵਿੱਚ ਦਿਖਾਓਗੇ, ਭੈਣ ਹੈ, ਇਸ ਦਾ ਪਤੀ ਹੈ ਜੋ ਆਪਣੇ ਪਤੀ ਨੂੰ ਇਸ ਵੇਲੇ ਪੱਖੀ ਝੱਲ ਰਹੀ ਹੈ। ਸੋ ਇਹ ਤਸਵੀਰਾਂ ਨੇ ਕਹਿ ਸਕਦੇ ਹਾਂ ਕਿ ਇਨਸਾਨੀਅਤ ਨੂੰ ਸ਼ਰਮਸਾਰ ਕਰਦੀਆਂ ਤਸਵੀਰਾਂ ਨੇ ਜੋ ਇਸ ਵੇਲੇ ਪੀ ਦਫ਼ਤਰ ਦੇ ਸਾਹਮਣੇ ਇਨਸਾਫ ਲਈ ਧਰਨਾ ਲਾ ਲਾਇਆ ਗਿਆ। ਤਾਂ ਸਾਡੇ ਨਾਲ ਹੋਰ ਵੀ ਆਗੂ ਮੌਜੂਦ ਨੇ। ਹਾਂਜੀ ਭਾਜੀ, ਕੀ ਕਹੋਗੇ? ਧਰਨਾ ਫੇਰ ਧਰਨਾ, ਕਿਉਂਕਿ ਇੱਕ ਬੰਨੇ ਸਰਕਾਰ ਨੇ ਕਿਹਾ ਹੈ ਕਿ ਧਰਨੇ ਖਤਮ, ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਤਾਂ ਆਮ ਆਦਮੀ ਪਾਰਟੀ ਸੁੱਖ ਦੀ ਨੀਂਦ ਸੋਏਗਾ, ਤਾਂ ਕੀ ਕਹਿਣਾ ਚਾਹੋਗੇ?
ਇਹ ਤੇ ਵੋਟਾਂ ਵਾਸਤੇ ਭਗਵੰਤ ਮਾਨ ਨੇ ਇਹ ਗੱਲ ਕਹੀ ਸੀ। ਜਦੋਂ ਦੀ ਭਗਵੰਤ ਮਾਨ ਸਰਕਾਰ ਸੱਤਾ ਵਿੱਚ ਆਈ ਆ, ਮੈਨੂੰ ਦੱਸੋ ਕਿੱਥੇ ਧਰਨੇ ਨਹੀਂ ਲੱਗੇ? ਇੱਥੋਂ ਤੱਕ ਕਿ ਟੀਚਰ ਡੇ ਵਾਲੇ ਦਿਨ ਟੀਚਰਾਂ ਤੇ ਲਾਠੀ ਚਾਰਜ ਹੋਇਆ। ਜਿਹੜਾ ਕਹਿੰਦੇ ਵੀ ਕਿ ਤੂੰ ਸਾਡੀ ਭੈਣ ਆ, ਥੱਲੇ ਆ ਜਾ, ਅਸੀਂ ਤੈਨੂੰ ਨੌਕਰੀ ਦੇਵਾਂਗੇ, ਉਸ ਟੀਚਰ ਨੂੰ ਪਿਛਲੇ ਸਮੇਂ 'ਚ ਕੁੱਟਿਆ ਗਿਆ। ਨਸ਼ੇ ਵੱਧ ਰਹੇ ਆ, ਛੱਬੀਆਂ ਬਣ ਰਹੀਆਂ। ਹੁਣ ਇਹ ਨੌਜਵਾਨ ਦਾ ਮੈਨੂੰ ਅਫਸੋਸ ਆ ਕਿ ਡਾਕਟਰ ਵੀ ਜਿਹੜੇ ਉਹ ਦਬਾਅ 'ਚ ਆ ਗਏ ਆ, ਡਾਕਟਰ ਵੀ ਸਹੀ ਰਿਜ਼ਲਟ ਨਹੀਂ ਇਹਦਾ ਦੇ ਰਹੇ। ਹੁਣ ਵੇਖੋ, ਇਹਨੂੰ ਕੋਈ ਸੁਰਤ ਨਹੀਂ ਆ ਤੇ ਡਾਕਟਰਾਂ ਨੇ ਦਬਾਅ 'ਚ ਵੀ ਰਿਜ਼ਲਟ ਗਲਤ ਦਿੱਤਾ। ਪੁਲਿਸ ਕੋਈ ਕੰਮ ਨਹੀਂ ਕਰ ਰਹੀ, ਪੱਤਰਕਾਰਾਂ ਦੇ ਘਰੋਂ ਮੋਬਾਈਲ ਚੁੱਕੇ ਜਾ ਰਹੇ ਆ। ਅਸੀਂ ਰਾਤ ਨੂੰ ਸ਼ਾਮਾਂ ਨੂੰ ਇਸ ਟਾਈਮ ਮੋਟਰਸਾਈਕਲ ਤੇ ਗੱਡੀ ਤੇ ਨਹੀਂ ਜਾ ਸਕਦੇ, ਇਹੋ ਜਿਹੀ ਹਾਲਾਤ ਹੋ ਗਈ। ਪਿੰਡਾਂ 'ਚ ਨਸ਼ਾ ਜਿਹੜਾ ਵਾ ਹੋਕਾ ਦੇ ਦੇ ਕੇ ਵੇਚ ਰਹੇ ਆ। ਇੱਥੇ ਦੱਸੋ ਤੇ ਪਿੰਡ ਜਾਣ ਤੋਂ ਪਹਿਲਾਂ ਨਾਂ ਦੱਸ ਦਿੰਦੇ ਵੀ ਸਾਨੂੰ ਫਿਰ ਦੱਸਿਆ ਇਹਨਾਂ ਦੇ ਸੰਪਰਕ ਆ। ਪੁਲਿਸ ਦੀ ਸ਼ਹਿ ਆ ਤੇ ਐਮਐਲਏ ਦੀ ਵੀ ਨਾਲ ਸ਼ਹਿ ਆ। ਤੇ ਭਗਵੰਤ ਮਾਨ ਨੂੰ ਮੈਂ ਪਹਿਲਾਂ ਵੀ ਬੇਨਤੀ ਕੀਤੀ ਤੁਹਾਡੇ ਮੀਡੀਆ ਰਾਹੀਂ ਵੀ ਕੋਈ ਕਿਤੇ ਗੁਪਤ, ਜੇ ਤੂੰ ਇੰਨਾ ਇਮਾਨਦਾਰ ਆ, ਕਿਤੇ ਗੁਪਤ ਨੂੰ ਕਰਾ ਕੇ ਵੀ ਗੁਪਤਚਰ ਏਜੰਸੀਆਂ ਭੇਜ ਇੱਥੇ ਵੀ ਹੋ ਕੀ ਰਿਹਾ ਥੱਲੇ, ਹੋ ਕੀ ਰਿਹਾ, ਕਿਉਂਕਿ ਜਿਹੜੀ ਰਿਪੋਰਟ ਹੈ ਉਹ ਥੱਲਿਓਂ ਗਲਤ ਦਿੱਤੀ ਜਾਂਦੀ ਆ। ਕਈ ਵਾਰ ਹੋ ਜਾਂਦਾ ਨਾ ਵੀ ਰਿਪੋਰਟ ਗਲਤ ਦਿੱਤੀ ਜਾਵੇ, ਪਰ ਨਹੀਂ, ਭਗਵੰਤ ਮਾਨ ਸਮੇਤ ਬਾਨਵੇਂ ਐਮਐਲਏ ਕੋਈ ਪੰਜਾਬ ਦਾ ਸੋਚ ਨਹੀਂ ਰਹੇ। ਇਸੇ ਤੱਕ ਇਹ ਧਰਨਾ ਲੱਗਾ। ਅਸੀਂ ਲਾਉਣਾ ਨਹੀਂ ਚਾਹੁੰਦੇ ਧਰਨਾ ਕਿਉਂਕਿ ਸ਼ਤਾਬਦੀ ਆਈ ਆ, ਸੰਗਤ ਆ ਰਹੀ ਤਾਂ ਸਾਨੂੰ ਖੁਦ ਵੀ ਮਹਿਸੂਸ ਹੋ ਰਿਹਾ, ਪਰ ਕੀ ਕਰੀਏ, ਇੱਕ ਨੌਜਵਾਨ ਮੌਤ ਦੇ ਮੂੰਹ 'ਚ ਪਿਆ, ਤੁਸੀਂ ਵੇਖੋ ਸਾਰਿਆਂ ਨੂੰ, ਪਰ ਹਾਲੇ ਤੱਕ ਕੋਈ ਇਨਸਾਫ
ਅੱਛਾ ਬਾਈ ਜੀ, ਕੋਈ ਸਵੇਰ ਦੇ ਧਰਨੇ ਤੇ ਬੈਠੇ ਹੋ, ਕੋਈ ਅਫਸਰ ਆਇਆ ਹੋਵੇ, ਕਿਸੇ ਨੇ ਆਣ ਕੇ ਤੁਹਾਡੇ ਕੋਲ ਪੁੱਛਿਆ ਹੋਇਆ ਹੋਵੇ?
ਨਹੀਂ। ਸਵੇਰ ਦਾ ਇਹੋ ਬਹਾਨਾ ਲਾਈ ਜਾਂਦੇ ਕਿ ਡਿਪਟੀ ਸਾਹਿਬ ਉੱਥੇ ਗਿਆ ਵਾ, ਕੋਰਟ 'ਚ ਗਿਆ, ਇੱਕ ਐਸਐਚਓ ਸਾਹਿਬ ਆਏ ਉਹਦੇ ਲੈਵਲ ਦੇ ਜਿੰਨੇ ਕੀ ਉਹ ਗੱਲ ਵੱਖਰੀ ਆ, ਪਰ ਇਹ ਸਭ ਤੋਂ ਵੱਡਾ ਮਸਲਾ ਵਾ। ਇਹ ਮਸਲੇ ਵਾਸਤੇ ਹਾਲੇ ਤੱਕ ਡਿਪਟੀ ਸਾਹਿਬ ਨੇ ਸਾਡੇ ਨਾਲ ਕੋਈ ਗੱਲ ਨਹੀਂ ਕੀਤੀ।
ਸੋ ਇਹ ਸਨ ਸਾਡੇ ਨਾਲ ਜਮਹੂਰੀ ਕਿਸਾਨ ਸਭਾ ਦੇ ਆਗੂ ਅਤੇ ਪਰਿਵਾਰਕ ਮੈਂਬਰ ਨੇ। ਸੋ ਲਗਾਤਾਰ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਇਹਨਾਂ ਨੂੰ ਕਿਹਾ ਜਾ ਰਿਹਾ ਕਿ ਜਿਹੜਾ ਮੁੱਖ ਦੋਸ਼ੀ ਹੈ ਉਸ ਦਾ ਨਾਮ ਜਿਹੜਾ ਨਹੀਂ ਦਾਖਲ ਕੀਤਾ ਜਾ ਰਿਹਾ ਕਾਰਵਾਈ ਦੇ ਵਿੱਚ, ਕਿਉਂਕਿ ਕਿਤੇ ਨਾ ਕਿਤੇ ਉਹ ਸੱਤਾ ਧਿਰ ਪਾਰਟੀ ਦੇ ਨਾਲ ਸੰਬੰਧਿਤ ਹੈ। ਸੋ ਇਸ ਸੰਬੰਧੀ ਡੀਐਸਪੀ ਗੋਇੰਦਵਾਲ ਸਾਹਿਬ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਹਾਲਾਂਕਿ ਤਸਵੀਰਾਂ ਵਿੱਚ ਤੁਸੀਂ ਦੇਖ ਰਹੇ ਹੋ ਦਫ਼ਤਰ ਡੀਐਸਪੀ ਸਾਹਿਬ ਮੌਜੂਦ ਨਹੀਂ ਨੇ, ਉਹਨਾਂ ਦੇ ਨਾਲ ਫੋਨ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦਾ ਇਸ ਮਾਮਲੇ ਸੰਬੰਧੀ ਕੀ ਕਹਿਣਾ ਹੈ। ਸੋ ਤੁਸੀਂ ਸਾਡੇ ਨਾਲ ਜੁੜੇ ਰਹਿਣਾ। ਤਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਜਾਊਗੀ। ਹੈਲੋ।
ਹੈਲੋ।
ਹਾਂਜੀ, ਜੈ ਹਿੰਦ ਸਰ।
ਜੈ ਹਿੰਦ ਜੀ।
ਸਰ, ਰਵੀ ਖਹਿਰਾ ਗੱਲ ਕਰਦਾ ਜੀ, ਪੱਤਰਕਾਰ Punjabi Lok Channel ਤੋਂ।
ਹਾਂਜੀ, ਬੋਲੋ ਜੀ।
ਸਰ, ਇੱਕ ਬੇਨਤੀ ਹੈਗੀ ਸਰ, ਡੀਐਸਪੀ ਗੋਇੰਦਵਾਲ ਸਾਹਿਬ ਦੇ ਨਾ ਮੂਹਰੇ ਸਵੇਰ ਤੋਂ ਧਰਨਾ ਲੱਗਾ ਹੋਇਆ ਹੈ। ਇੱਕ ਨੌਜਵਾਨ ਹੈ, ਉਸਦੀ ਧੌਣ ਦੇ ਮਣਕੇ ਤੋੜੇ ਗਏ ਨੇ ਕਈ ਕੁਝ ਵਿਅਕਤੀਆਂ ਵੱਲੋਂ, ਪਰ ਉਹਨਾਂ ਦਾ ਕਹਿਣਾ ਹੈ ਕਿ ਕਾਰਵਾਈ ਪੁਲਿਸ ਵੱਲੋਂ ਕੋਈ ਨਹੀਂ ਕੀਤੀ ਜਾ ਰਹੀ ਤੇ ਡੀਐਸਪੀ ਗੋਇੰਦਵਾਲ ਸਾਹਿਬ ਵੀ ਸਵੇਰ ਦੇ ਮੌਜੂਦ ਨਹੀਂ ਹੈਗੇ। ਸਰ, ਕੀ ਕਹਿਣਾ ਚਾਹੋਗੇ?
ਕੰਮ ਕਰ ਰਹੇ ਜੀ, ਉੱਥੇ ਪੜਤਾਲ ਹੋ ਰਹੀ ਹੈ।
ਅੱਛਾ ਜੀ। ਸਰ, ਇਹਨਾਂ ਦਾ ਕਹਿਣਾ ਕਿ ਜਿਹੜਾ ਮੁੱਖ ਦੋਸ਼ੀ ਸੀ ਉਸ ਦਾ ਨਾਮ ਹੈਗਾ ਹੀ ਨਹੀਂ ਸਰ ਮੁਕੱਦਮੇ ਦੇ ਵਿੱਚ ਦਰਜ, ਉਹਦੇ ਭਰਾ ਦਾ ਨਾਮ ਦਰਜ ਕਰ ਦਿੱਤਾ ਗਿਆ ਜੀ।
ਦਫ਼ਤਰ ਆ ਕੇ ਮਿਲੋ।
ਹਾਂਜੀ।
ਤਾਂ ਫੋਨ ਤੇ ਸਾਰੀ ਗੱਲਾਂ ਪੁੱਛੋਗੇ? ਡਿਟੇਲ 'ਚ ਕੇਸ ਹੈਗਾ ਇਹ।
ਸੋ ਸਰ, ਡੀਐਸਪੀ ਡੀਐਸਪੀ ਸਾਹਿਬ ਨਾਲ ਰਾਬਤਾ ਕਰਨ ਦੀ ਕੋਸ਼ਿਸ਼ ਕੀਤੀ ਗਈ, ਉਹ ਹੈਗੇ ਨਹੀਂ ਸਰ ਇੱਥੇ, ਸਵੇਰ ਦੇ ਆਏ ਨਹੀਂ।
ਡੀਐਸਪੀ ਸਾਹਿਬ ਕੰਮ ਕਰ ਰਹੇ ਜੀ ਇੱਥੇ, ਸਾਢੇ ਚਾਰ ਸੌ ਸ਼ਤਾਬਦੀ ਮਨਾ ਰਹੇ ਹੈਗੇ, ਉਹ ਤਾਂ ਕੰਮ ਚੱਲ ਰਿਹਾ ਹੈਗਾ ਜ਼ਿਲ੍ਹਾ ਪ੍ਰਸ਼ਾਸਨ ਦੇ।
ਅੱਛਾ ਜੀ, ਠੀਕ ਹੈ ਸਰ, ਧੰਨਵਾਦ ਬਹੁਤ ਬਹੁਤ ਜੀ। ਸੋ ਇਹ ਸਨ ਐਸਐਸਪੀ ਗੌਰਵ ਤੂਰਾ ਜੀ, ਜਿਨ੍ਹਾਂ ਵੱਲੋਂ ਇਹ ਕਹਿ ਦਿੱਤਾ ਗਿਆ ਕਿ ਡੀਐਸਪੀ ਸਾਹਿਬ ਤਾਂ ਫਿਲਹਾਲ ਕੰਮ ਕਰ ਰਹੇ ਨੇ, ਤਾਂ ਸਾਨੂੰ ਦਫ਼ਤਰ ਆ ਕੇ ਮਿਲੋ, ਇਹ ਕੇਸ ਦੀ ਪੜਤਾਲ ਚੱਲ ਰਹੀ ਹੈ। ਹੁਣ ਦੇਖਣਾ ਹੋਵੇਗਾ ਕਿ ਇਸ ਪਰਿਵਾਰ ਨੂੰ ਕਦ ਤੱਕ ਇਨਸਾਫ ਮਿਲੇਗਾ। ਕੈਮਰਾਮੈਨ ਸੁਖਦੇਵ ਰਾਏ ਨਾਲ ਰਵੀ ਖਹਿਰਾ, punjabi lok channel, ਸ਼੍ਰੀ ਗੋਇੰਦਵਾਲ ਸਾਹਿਬ।